ਲਓ ਜੀ, ਵਾਹਿਗੁਰੂ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪਣੀ ਮੇਘਣਾ ਪਈ ਆ ਸੂ, ਤੇ ਸੂੰਦਿਆਂ ਸਾਰ ਆਪਾਂ ਲਾਤੀ ਜੇ ਮਸ਼ੀਨ। ਤੇ ਆਪਾਂ ਬੁਲਬੁਲ ਨੂੰ ਮਸ਼ੀਨ ਲਾਈ ਸੀ ਤੇ ਬੜੇ ਵੀਰਾਂ ਦੇ ਕਮੈਂਟ ਆਏ ਸੀ, ਸ਼ਿਕੰਜੇ 'ਚ ਨਰੜੀ ਆ, ਐਂ ਕੀਤਾ। ਬਾਈ ਜੀ, ਉਹ ਨਰੜੀ ਨਹੀਂ ਹੁੰਦੀ ਗੀ। ਨਰੜਨ ਦਾ ਚੱਕਰ ਉਹ ਹੁੰਦਾ ਵੀ ਜਿਹੜੀ ਲੱਤਾਂ ਬਾਹਾਂ ਸਾਰੀਆਂ ਬੰਨ੍ਹੀਆਂ ਹੋਣ। ਇਹ ਵਾਂਸ ਮਗਰ ਤਾਂ ਪਾਈ ਦਾ, ਮਸ਼ੀਨ ਲੱਗੀ ਏ, ਪਸ਼ੂ ਕਿਸੇ ਚੀਜ਼ ਤੋਂ ਡਰ ਜੇ ਜਾਂ ਕੋਈ ਹੋਰ ਉੱਦਾਂ ਬੱਚੇ ਦਾ ਕਰੇ, ਬੱਚਾ ਪਾਸੇ ਹੁੰਦਾ ਆਪਣਾ, ਪਸ਼ੂ ਪਿਛਾਂਹ ਹੋ ਜੇ ਤੇ ਮਸ਼ੀਨ ਡਰਮ ਸਾਰਾ ਕੁਝ ਭਨਾਉਣਾ ਥੋੜ੍ਹਾ ਉਤੋਂ। ਇਹ ਵਾਂਸ ਦਾ ਇਹ ਕਾਰਨ ਹੁੰਦਾ, ਮੰਨ ਲਓ ਜਿਵੇਂ ਹੁਣ ਉਹ ਲੱਗੇ ਹੁੰਦੇ ਨੇ ਚੋਣ ਵਾਲੇ ਪਾਰਲਰ ਬਣੇ ਨੇ, ਉਹਦੇ ਵਿੱਚ ਪਸ਼ੂ ਇੱਦਾਂ ਹੀ ਸੈੱਟ ਹੁੰਦਾ ਹੁੰਦਾ। ਆਪਾਂ ਉਹ ਚੀਜ਼ਾਂ ਵੇਖ ਕੇ ਹੀ ਇਸ ਤਰ੍ਹਾਂ ਮਗਰ ਵਾਂਸ ਪਾਈ ਦਾ ਵੀ ਪਸ਼ੂ ਪਿਛਾਂਹ ਨਾ ਹਟੇ। ਤੇ ਮਸ਼ੀਨ ਆਪਾਂ ਇਹਨੂੰ ਸੂੰਦਿਆਂ ਸਾਰ ਲਾਤੀ ਕਰਮਾਂ ਵਾਲੀ ਨੂੰ, ਮਸ਼ੀਨ ਤੇ ਚਵਾਈ, ਇਹਦੀ ਚਵਾਈ ਆਪਾਂ ਕਰਨੀ ਵੀ ਮਸ਼ੀਨ ਤੇ ਹੀ ਹੈ। ਖਲੋ ਜਾ ਪੁੱਤ ਓਏ, ਹੁਣੇ ਸੂਈ ਏ। ਤੇ ਹਾਂ, ਵੀ ਆਪਾਂ ਤਾਂ ਹੀ ਵੀ ਕਈ ਲੋਕ ਪਤਾ ਕੀ ਆਂਹਦੇ ਹੁੰਦੇ ਆ, ਨਰੜੀ ਫਲਾਣ, ਇਹ ਆਪਾਂ ਵਾਂਸ ਤਾਂ ਪਾਈ ਦਾ ਵੀ ਮਤਲਬ
ਹੁਣ ਆਹ ਪੈਪ ਆ ਜਾ ਰਹੀ ਆ, ਤੇ ਉੱਤੇ ਡੰਗਰ ਕਿਸੇ ਮੌਕੇ ਨਾ ਲੱਗਾ ਹੋਵੇ, ਹਾਂ। ਡੰਗਰ ਟੇਢਾ ਹੋ ਕੇ ਬੈਕ ਹੋ ਜੇ, ਹਾਂ, ਉਦੋਂ ਨਾਲੇ ਥਣਾਂ ਨੂੰ ਨੁਕਸਾਨ।
ਪੈਪ ਤੇ ਆ ਜਾਣਾ। ਹਾਂ, ਆ ਫੜੀਂ ਮਾੜਾ ਮੋਬਾਈਲ ਫੜੀਂ, ਚੱਲਦੀ ਪਈ ਵੀਡੀਓ। ਉਹ ਚੱਲਦੀ ਪਈ, ਥੱਲੇ ਕਰ ਹੱਥ। ਚੱਲੀ ਜਾਣ ਦੇ। ਹਾਂ। ਇਹ ਮਤਲਬ ਇਹ ਆ, ਹਾਂ, ਹਾਂ। ਇਹ ਵਾਂਸ ਤਾਂ ਪਾਇਆ ਵੀ ਹੁਣ ਮੰਨ ਲਾ ਇੱਥੋਂ ਅੱਗੋਂ ਪਸ਼ੂ ਕਿਸੇ ਚੀਜ਼ ਤੋਂ ਡਰ ਜੇ।
ਹਾਂ, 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 ਬਿਲਕੁਲ, ਬਿਲਕੁਲ।
ਤੇ ਡਰ ਕੇ ਤੇ ਇਹਦੇ ਤੇ ਪੈਰ ਰੱਖ ਦੇ ਜਾਂ ਇੱਥੇ ਮਾਰ ਦੇ ਜਾਂ ਡਰਮ 'ਚ ਜਾ ਕੇ ਵੱਜੇ।
ਇਹ ਨੁਕਸਾਨ।
ਆਪਾਂ ਉਹ ਚੀਜ਼ ਨੂੰ ਬਚਾਉਣਾ ਹੈ ਕਿ ਨਹੀਂ?
ਬਚਾਉਣਾ, ਬਚਾਉਣਾ।
ਇਹ ਵਾਂਸ ਤਾਂ ਪਾਈ ਦਾ। ਨਰੜਿਆ ਉਹ ਹੁੰਦਾ ਜੇ ਲੱਤਾਂ ਵੀ ਬੰਨ੍ਹੀਆਂ ਹੋਣ।
ਲੱਤਾਂ ਬੰਨ੍ਹੀਆਂ ਹੋਣ ਨਾ। ਯਾਰ, ਡੰਗਰ ਨਰੜੇ ਦਾ ਇੱਥੋਂ ਪਤਾ ਲੱਗ ਜਾਂਦਾ। ਡੰਗਰ ਨਰੜਿਆ ਹੋਵੇ, ਹੁਣ ਵਾਂਸ ਪਾਇਆ, ਆਪਾਂ ਕਿਹੜਾ ਅੱਗੇ ਖਲੋਤੇ ਆਂ।
ਬਾਕੀ ਬਾਹੂ ਤੁਹਾਡੀ ਸੋਚ ਆ ਵੀ ਤੁਸੀਂ ਕੀ ਵੇਖਣਾ। ਹਾਂ। ਆਪਣਾ ਜੋ ਹੁੰਦਾ, ਆਪਣਾ ਰੀਅਲ ਵਿਖਾਈ ਜਾਂਦੇ ਆ। ਜੇ ਆਪਣਾ ਗੋਹਾ ਚੁੱਕਣ ਵਾਲਾ, ਆਪਾਂ ਉਹ ਵੀ ਉਵੇਂ ਵਿਖਾ ਦੇਣਾ, ਜੇ ਆਪਾਂ ਡੰਗਰ ਨੂੰ ਜਿਵੇਂ ਚੋਇਆ ਉਹ ਵਿਖਾ ਦੇਣਾ।
ਹਾਂ, ਵੀ ਅਸੀਂ ਯਾਰ ਗੱਲ ਵੱਧ ਕੇ ਕਰਕੇ ਨਹੀਂ ਵਿਖਾਉਂਦੇ।
ਮਤਲਬ ਉਹ ਨਹੀਂ ਹੈਗਾ ਵੀ ਪਹਿਲਾਂ ਸਫਾਈ ਕਰੋ ਤੇ ਫਿਰ ਹੀ ਵੀਡੀਓ ਪਾਓ।
ਫਿਰ ਵੀਡੀਓ ਪਾਓ।
ਬਾਅਦ ਚ ਵੀ ਸਫਾਈ ਕਰ
ਯਾਰ ਡੰਗਰ ਆ, ਅਕਸਰ ਗੋਹਾ ਜੇ ਕਰੂਗਾ ਡੰਗਰ, ਡੰਗਰ ਆ ਜੇ ਹੈਗੇ ਆ ਤੇ ਗੋਹਾ ਕਰਦੇ ਹੈਂ।
ਬਾਕੀ ਮਸ਼ੀਨ ਹੁਣ ਟਾਈਮ ਵੀ ਬਚਦਾ, ਹੁਣ ਕਰਮਾਂ ਵਾਲੀ ਸੂਈ ਆ।
ਡੰਗਰਾਂ ਦਾ ਕੰਮ ਕੀ?
ਹਾਂ। ਆਪਾਂ ਮਸ਼ੀਨ ਲਾ ਲਈ, ਬੱਚਾ ਇਹਦਾ ਅੰਦਰ ਆ।
ਅੰਦਰ ਆ।
ਬੱਚਾ ਅੰਦਰ ਏ, ਬਿਲਕੁਲ। ਮਸ਼ੀਨ ਆਪਾਂ ਇੱਥੇ ਲਾ ਲਈ।
ਬਿਲਕੁਲ।
ਆਪਾਂ ਇਹਨੂੰ ਮਸ਼ੀਨ ਤੇ ਹੀ ਚੋਣਾ ਕਰਨਾ।
ਹਾਂ, ਹਾਂ।
ਤੇ ਠੀਕ ਆ, ਬੱਚੇ ਕੋਲੇ ਬੰਨ੍ਹਾਂਗੇ ਜ਼ਰੂਰ, ਬੱਚੇ ਨੂੰ ਆਪਾਂ ਚੋ ਕੇ ਦੁੱਧ ਪਿਆ ਦੇਣਾ, ਮੁੜ ਕੇ ਆਪਾਂ ਲਾ ਦੇਣਾ ਨਿੱਪਲ ਤੇ।
ਨਿੱਪਲ ਤੇ।
ਤਕਰੀਬਨ ਬੱਚੇ ਆਪਾਂ ਨਿੱਪਲ ਤੇ ਹੀ ਜਿਹੜੇ, ਮਤਲਬ ਕਿ ਇਹਨੂੰ ਆਪਾਂ ਇਹਦੀ ਮਾਂ ਦਾ ਦੁੱਧ ਪਿਆਇਆ।
ਹਾਂ, ਇਹਨੇ
ਤੇ ਮਸ਼ੀਨ ਉਹ ਤੋਂ ਬਾਅਦ ਲੱਗੀ ਆ। ਵੱਡੀਆਂ ਮੱਝਾਂ ਆਪਾਂ ਹੱਥ ਤੇ ਹੀ ਚੋਣੇ ਆ, ਪਰ ਜਿੰਨੀਆਂ ਆਪਣੇ ਕੋਲ ਪਹਿਲਣਾਂ ਝੋਟੀਆਂ ਸੂੰਦੀਆਂ ਨਾ, ਹਾਂ, ਆਪਾਂ ਸਾਰੀਆਂ ਮਸ਼ੀਨ ਤੇ ਕਰੀ ਜਾਣੀਆਂ।
ਵਧੀਆ, ਵਧੀਆ, ਠੀਕ ਹੈ ਬਈ, ਵਧੀਆ ਚੀਜ਼ ਆ।
ਹੋ ਸਕਦਾ ਆਉਣ ਵਾਲਾ ਸਮਾਂ ਜਿਹੜਾ, ਹਾਂ, ਹਾਂ, ਇਸ ਵਾਰੀ ਤੇ ਨਹੀਂ ਆਪਾਂ, ਜਿਹੜਾ ਆਉਣ ਵਾਲਾ ਸਮਾਂ ਆਪਾਂ ਕੱਟੀਆਂ ਦੇ ਸਿੰਗ ਵੀ ਦਾਗਣੇ ਸ਼ੁਰੂ ਕਰ ਦੇਣੇ।
ਤੁਸੀਂ ਸਾਨੂੰ ਇਹ ਦੱਸਿਓ ਕਿ ਜਿਹੜੀ ਸਾਡੀ ਸਿੰਗ ਦਾਗਣ ਵਾਲੀ ਸਕੀਮ ਕਿਵੇਂ ਸਹੀ ਏ, ਕਿਉਂਕਿ ਆਹ ਮਾੜਾ ਵਿਖਾਈਂ ਇੱਧਰ, ਆਪ ਬਰਕਤ ਹੋਣੀਆਂ ਖੁੱਲ੍ਹੀਆਂ ਛੱਡੀਆਂ ਨੇ, ਇਹਨਾਂ ਖੁੱਲ੍ਹੀਆਂ ਹੀ ਰਹਿਣਾ। ਜੇ ਇਹਨਾਂ ਦੇ ਸਿੰਗ ਦਾਗੇ ਹੋਏ ਤੇ ਠੀਕ ਆ, ਬਿਊਟੀ ਬਣਦੀ ਸਿੰਗ ਨਾਲ, ਵਧੀਆ ਗੱਲ ਆ। ਪਰ ਜੇ ਸਿੰਗ ਦਾਗੇ ਹੋਏ, ਫਿਰ ਇਹ ਵੀ ਮਤਲਬ ਜਿਵੇਂ ਆਪਾਂ ਛੱਡਦੇ ਆਂ,
ਛੱਡਦੇ ਆਂ, ਕਿਸੇ ਚੀਜ਼ ਨਾਲ ਨਾ ਅੜ ਜੇ ਜਾਂ
ਇੱਕ ਦੂਜੇ ਦੇ, ਜਿਵੇਂ ਕਿਸੇ ਮੌਕੇ ਪਸ਼ੂ ਇਹਨਾਂ ਚੀਜ਼ਾਂ 'ਚ ਇੱਕ ਦੂਜੇ ਦੇ ਸਿੰਗ ਫਸਾਈ
ਸਿੰਗ ਫਸਾ, ਹਾਂ, ਹਾਂ।
ਉਹ ਦਿੱਕਤ ਮੁੱਕ ਜਾਏਗੀ।
ਬਿਲਕੁਲ।
ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੱਟੀਆਂ ਜਿਹੜੀਆਂ ਘੋਨੀਆਂ ਕਰ ਦੇਣੀਆਂ ਨੇ, ਤੇ ਤੁਸੀਂ ਮੈਨੂੰ ਦੱਸਣਾ ਜ਼ਰੂਰ ਏ ਕਮੈਂਟਾਂ ਦੇ ਵਿੱਚ ਕਿ ਕੀ ਆਪਣਾ ਇਹ ਸਿਸਟਮ ਸਹੀ ਰਹੂਗਾ, ਕਿਉਂਕਿ ਕਈਆਂ ਡਾਕਟਰਾਂ ਤੋਂ ਵੀ ਸੁਣਿਆ, ਕਈ ਵੀਡੀਓ ਵੀ ਵੇਖੀ ਦੀਆਂ ਨੇ, ਉਹ ਕਹਿੰਦੇ ਵੀ ਇੱਕ ਜਿਹੜਾ ਸਿੰਗ ਨਾ, ਸਿੰਗ ਨਾਲ ਬਿਮਾਰੀ ਵੀ ਘਟਦੀ ਆ, ਸਿੰਗ ਨਾਲ ਪਸ਼ੂ ਦੀ ਪਰੇਸ਼ਾਨੀ ਵੀ ਘਟਦੀ ਆ। ਤੇ ਆਪਾਂ ਤਜਰਬਾ ਕਰਨਾ, ਹੋ ਸਕਦਾ ਕਿ ਮੈਂ ਮਤਲਬ ਕਿ ਇਸ ਵਾਰ ਇੱਕ ਅੱਧੇ ਬੱਚੇ ਦੇ ਸਿੰਗ ਦਗਾ ਦੇਵਾਂ ਕਿਸੇ ਨਾ ਕਿਸੇ ਦੇ। ਹਾਂ। ਤੇ ਬਾਕੀ ਵੇਖੀ ਦੀਆਂ ਆਪਾਂ ਘੋਨੀਆਂ ਮੱਝਾਂ ਸੋਹਣੀਆਂ ਲੱਗਦੀਆਂ ਨੇ।
ਵੇਖੀਆਂ ਮੈਂ।
ਤੇ ਇਹ ਬਿਊਟੀ ਚ ਪਾਉਣ ਦਾ ਹੀ ਹੁੰਦਾ, ਮਤਲਬ ਸਿੰਗ ਸੁੰਗ ਸੋਹਣਾ ਹੋਵੇ, ਬਿਊਟੀ।
ਮੈਂ ਹਰਿਆਣੇ 'ਚ ਵੇਖੀਆਂ ਮੱਝਾਂ, ਉਹਨਾਂ ਦੀਆਂ ਚਾਰ ਮੱਝਾਂ, ਚਾਰਾਂ ਮੱਝਾਂ ਦੇ ਸਿੰਗ ਨਹੀਂ। ਮੈਂ ਕਿਹਾ ਯਾਰ ਇਹ ਸਿੰਗ, ਕਹਿੰਦੇ ਬਾਈ ਦਾਗੇ ਹੋਏ। ਮੈਂ ਕਿਹਾ ਯਾਰ ਮੱਝਾਂ ਦੇ? ਕਹਿੰਦੇ ਬਾਈ ਇਹ ਬਹੁਤ ਵਧੀਆ ਚੀਜ਼ ਆ ਕਹਿੰਦੇ।
ਨਹੀਂ, ਆਪਾਂ ਆਉਣ ਵਾਲੇ ਸਮੇਂ 'ਚ ਕਰ ਦੇਣਾ ਕੰਮ। ਹੋ ਸਕਦਾ ਇਸ ਵਾਰ ਇੱਕ ਅੱਧੇ ਬੱਚੇ ਦੇ ਦਗਾ ਦਈਏ। ਬੱਚੇ ਆਉਂਦੇ ਪਏ, ਆਪਾਂ ਮਤਲਬ ਆਪਾਂ ਕੁਛ ਪਸ਼ੂ ਦਿਖਾਉਣੇ ਹੁੰਦੇ ਵੀਡੀਓ ਵਿੱਚ, ਆਪਾਂ ਸਾਰੇ ਪਸ਼ੂ ਨਹੀਂ ਆਪਣੇ ਦਿਖਾ ਰਹੇ ਹੈਗੇ। ਤੇ ਬਾਕੀ ਜਿਹੜੀ ਆਪਾਂ ਮਸ਼ੀਨ ਦੀ ਚਵਾਈ, ਆਪਣੀ ਬੁਲਬੁਲ ਦੀ ਮਸ਼ੀਨ ਤੇ ਚੱਲਦੀ ਆ, ਹਾਂ, ਹਾਂ। ਇਹਦੀ ਆਪਾਂ ਮਸ਼ੀਨ ਤੇ ਸ਼ੁਰੂ ਕਰਤੀ ਆ। ਤੇ ਤੁਹਾਨੂੰ ਦੱਸਿਓ ਕੀ ਚੀਜ਼ ਵਧੀਆ ਲੱਗਦੀ ਆ, ਕਿਉਂਕਿ ਆਪਣਾ ਆਉਣ ਵਾਲਾ ਸਮਾਂ ਜਿਹੜਾ ਮਾਲਕ ਸੁੱਖ ਰੱਖੇ, ਆਪਾਂ ਕੰਮ ਜਿਵੇਂ ਵਧਾ ਰਹੇ ਆਂ, ਤੇ ਜੇ ਆਪਾਂ ਕੱਲੀਆਂ ਹੱਥ ਤੇ ਚਵਾਈ ਰੱਖਾਂਗੇ ਤੇ ਟਾਈਮ ਬਹੁਤ ਲੱਗਿਆ ਕਰੇਗਾ।
ਟਾਈਮ ਬਹੁਤ।
ਤੇ ਵਧੀਆ ਖੜੀ ਆ ਯਾਰ।
ਤੇ ਯਾਰ ਪਤਾ ਕੀ ਹੁੰਦਾ, ਜਿਹੜਾ ਲੋਕ ਆਖਦੇ ਹੁੰਦੇ ਨਰੜੀ ਆ, ਜੇ ਡੰਗਰ ਨਰੜਿਆ ਹੋਵੇ ਕਿ ਨਹੀਂ, ਆਹ ਹੁਣ ਆਪਾਂ ਕੱਲਾ ਵਾਂਸ ਪਾਇਆ, ਡੰਗਰ ਅੱਗੇ ਨੂੰ ਭੁੜਕ ਸਕਦਾ, ਐ ਨੂੰ ਵੀ ਭੁੜਕ ਸਕਦਾ, ਵਾਂਸ ਵੱਲ ਨੂੰ ਵੀ, ਵਾਂਸ ਨੂੰ ਵੀ ਧੱਕ ਕੇ ਕਰ ਸਕਦਾ, ਉਰੇ ਕੁਛ ਵੀ ਕਰ ਸਕਦਾ।
ਸੇਫਟੀ ਆ।
ਹਾਂ, ਇਹ ਆਪੋ ਦੀ ਸੇਫਟੀ
ਨਹੀਂ ਹੈਗਾ। ਸਕੰਜਾ ਬਹੁਤ ਚੰਗੀ ਚੀਜ਼ ਆ, ਸਕੰਜਾ ਦਵਾਈ ਦੇਣ ਨੂੰ ਵਧੀਆ। ਹਾਂ। ਜੇ ਕੋਈ ਪਹਿਲਣ ਪਸ਼ੂ ਸੂਇਆ, ਪਹਿਲਣ ਝੋਟੀ ਸੂਈ ਆ, ਹਾਂ, ਹਾਂ। ਪਹਿਲਣ ਝੋਟੀ ਭਲਾ ਤੁਹਾਡੀ 25 ਕਿਲੋ ਵਾਲੀ ਆ, ਉਹਨੇ 2-4 ਦਿਨ ਕਰਨਾ ਹੀ ਕਰਨਾ, ਮੇਰੇ ਖਿਆਲ ਦੇ ਵਿੱਚ।
ਕਰਨਾ ਹੀ ਕਰਨਾ। ਕਰਨਾ ਹੀ ਯਾਰ, ਹਰ ਇੱਕ ਝੋਟੀ ਕਰਦੀ।
ਠੀਕ ਆ, ਚਲੋ ਤੁਹਾਡੇ ਕੋਲੇ ਹੋ ਸਕਦਾ ਨਾ ਵੀ ਕਰਦੀ ਹੋਵੇ ਆਪਣੀ। ਆਪਾਂ ਹੁਣ ਇਹਦੇ ਅੰਦਰ ਧਾਰਾਂ ਕੱਢੀਆਂ ਨੇ, ਕੁਛ ਨਹੀਂ ਕੀਤਾ।
ਨਹੀਂ।
ਤੇ ਆਪਾਂ ਮਸ਼ੀਨ ਤਾਂ ਤਾਂ ਲਾਈ, ਆਪਾਂ ਮਤਲਬ ਇਹਨੂੰ ਮਸ਼ੀਨ ਤੇ ਲਾਉਣਾ ਹੈ।
ਲਾਉਣਾ ਇਹਨੂੰ, ਬਿਲਕੁਲ।
ਤਾਂ ਲਾਈ ਹੈ। ਨਹੀਂ ਤਾਂ ਹੋ ਸਕਦਾ ਆਪਾਂ ਉੱਥੇ ਅੰਦਰ
ਨਹੀਂ, ਉੱਥੇ ਮਿਲਣ ਦੇ ਹੀ ਕੱਢੀਆਂ ਧਾਰਾਂ, ਵਧੀਆ ਮਿਲੀ।
ਮੈਂ ਤਾਂ ਉੱਥੇ ਧਾਰਾਂ ਵੀ ਇਹਨੂੰ ਦਿੱਤੀਆਂ, ਹਾਂ, ਧਾਰਾਂ ਚੋਈਆਂ ਵੀ ਏ। ਤੇ ਬਸ ਸਿਰਫ ਓਨਾ ਕੁ ਕੀਤਾ ਵੀ ਮਤਲਬ ਆਪਾਂ ਮਸ਼ੀਨ ਤੇ ਲਾਉਣੀ, ਤਾਂ ਕਰਕੇ ਫਿਰ ਲਿਆ ਕੇ ਮਸ਼ੀਨ ਤੇ ਆਪਾਂ ਵਾੜਤੀ ਏ।
ਹਾਂ, ਬਿਲਕੁਲ।
ਕਿਉਂਕਿ ਪਹਿਲੀ ਚਵਾਈ ਤੇ ਉਸੇ ਵੇਲੇ ਗਿੱਝ ਜੇਗੀ।
ਗਿੱਝ ਜੂ, ਗਿੱਝ ਜੂ।
ਪਸਮਾਂ ਲਾ
ਹਿੱਲੀ ਨਹੀਂ ਗਈ, ਹੁਣ ਹਿੱਲੀ ਨਹੀਂ ਆਵੇ, ਹੁਣ ਕਿੰਨਾ ਕੁ ਕੀਤਾ ਇਹਨੇ।
ਮਾੜਾ ਮੋਟਾ ਕਰੂ, ਕਰਨੋਂ ਹਟ ਵੀ ਜਾਂਦਾ ਪਸ਼ੂ।
ਇਹਨੇ ਮਾੜਾ ਮੋਟਾ ਨਹੀਂ ਕੀਤਾ।
ਹਾਂ। ਤੇ ਬਾਕੀ ਭਰਾਵੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦੇ ਰਹੇ ਹੋ। ਹਾਂ। ਤੁਹਾਡਾ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਾਂ ਦੇ ਸਿਰ ਤੇ ਸਾਨੂੰ ਬਹੁਤ ਜਾਣਕਾਰੀ ਮਿਲਦੀ ਆ। ਹਾਂ। ਤੇ ਬਾਕੀ ਜਾਣਕਾਰੀ ਜ਼ਰੂਰ ਦਿਆ ਜੇ ਕਿ ਪਸ਼ੂ ਜਿਹੜਾ ਸੱਜਰ ਸੂਇਆ, ਤੁਸੀਂ ਉਹਨੂੰ ਕਿਹੜੀ ਚੀਜ਼ ਮੌਕੇ ਤੇ ਖਵਾਉਂਦੇ ਹੋ ਜਿਹੜੀ ਜੇਰ ਛੇਤੀ ਪੈ ਜੇ ਸਾਰੇ ਕਾਹੇ ਦੀ।
ਤੇ ਬਾਕੀ ਇਹ ਵੀ ਸਪੋਰਟ ਜ਼ਰੂਰ ਕਰੋ ਵੱਧ ਤੋਂ ਵੱਧ, ਤੁਹਾਡੀ ਸਪੋਰਟ ਦੇ ਨਾਲ ਹੀ ਆ ਤੇ ਵੀਡੀਓ ਆਪਣੀਆਂ ਆਉਂਦੀਆਂ ਰਹਿਣਗੀਆਂ। ਆਪਦੇ ਸਮਝ ਸੋਚ ਦੇ ਨਾਲ ਕਰੋ ਦੱਬ ਕੇ ਕਮੈਂਟ ਤੇ ਦਿਓ ਜਾਣਕਾਰੀ ਵੱਧ ਤੋਂ ਵੱਧ। ਤੇ ਵੀਡੀਓ ਦੇਖਣ ਲਈ ਧੰਨਵਾਦ।
ਧੰਨਵਾਦ।
ਓਕੇ।
ਨਹੀਂ, ਬਾਕੀ ਜਿਹੜੀ ਕੋਈ ਜੇ ਸਾਡੇ ਕੋਈ ਘਾਟ ਹੈਗੀ ਆ ਵੀ ਤੁਹਾਨੂੰ ਮਹਿਸੂਸ ਹੁੰਦੀ ਆ ਵੀ ਆਹ ਕੰਮ ਵੀ ਗਲਤ ਹੋ ਰਿਹਾ, ਵੀ ਜਾਂ ਤੁਸੀਂ ਜਿਹੜਾ ਨਵਾਂ ਕੰਮ, ਤੁਹਾਡੇ ਕੋਲ ਤਜਰਬਾ, ਤੁਸੀਂ ਉਹ ਦੱਸੋ ਵੀ ਯਾਰ ਆਹ ਮੰਨ ਲਓ ਆਹ ਇਸ ਤਰ੍ਹਾਂ ਨਹੀਂ, ਇਹਨੂੰ ਇਸ ਤਰ੍ਹਾਂ ਕਰ ਲਓ, ਬਦਲ ਲਓ ਇਹਨੂੰ ਤੇ ਸਿਸਟਮ ਸੈੱਟ ਹੋ ਜਾਊਗਾ।
ਤੁਸੀਂ ਆਹ ਕਰੋ। ਤਜਰਬਾ ਸਾਂਝਾ ਕਰੋ ਆਪੋ ਆਪਣਾ।
ਤੇ ਹਾਂ,
ਅਸੀਂ ਉਹ ਚੀਜ਼ ਨੂੰ ਮੰਨਦੇ ਹਾਂ, ਅਸੀਂ ਬੜੀਆਂ ਚੀਜ਼ਾਂ ਜਿਹੜੀਆਂ ਮਤਲਬ ਕਮੈਂਟ ਆਉਂਦੇ ਆ, ਕੋਈ ਸੱਜਣ ਸਲਾਹ ਦਿੰਦੇ ਆ, ਉਹ ਚੀਜ਼ ਉਹ
ਸਲਾਹ ਜ਼ਰੂਰ ਲਈਦੀ ਵੀ ਆ ਵੀਰੇ, ਆਪ ਦੀ ਸਲਾਹ ਦਈਦੀ ਵੀ ਆ। ਜੇ ਕਿਸੇ ਦੇ ਪਸੰਦ ਆਵੇ, ਅਗਲਾ ਅੱਗੋਂ ਕਮੈਂਟ ਕਰਕੇ ਦੱਸ ਦਿੰਦਾ ਵੀ ਹਾਂ ਯਾਰ, ਆਹ ਇਸ ਤਰ੍ਹਾਂ ਸਹੀ ਆ ਜਾਂ ਗਲਤ ਆ। ਇਹ ਇਸ ਤਰ੍ਹਾਂ ਵੀਰੇ ਫੇਰ ਹੀ ਪਤਾ ਲੱਗਦਾ ਜੇ ਕੋਈ ਦੱਸੂਗਾ ਵੀ ਆਹ ਗੱਲ ਯਾਰ ਗਲਤ ਹੈ ਜਾਂ ਸਹੀ ਹੈ, ਜਾਂ ਕੰਮ ਕਰੋ, ਆਹ ਇਸ ਤਰ੍ਹਾਂ ਕਰ ਲਓ, ਕਿਉਂਕਿ ਇੱਕ ਦੂਜੇ ਦੇ ਦੱਸਿਆਂ ਰਲ ਮਿਲ ਕੇ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਵੀਰੇ, ਇਕੱਲਾ ਕੋਈ ਪ੍ਰਧਾਨ ਨਹੀਂ ਹੁੰਦਾ ਹੈ।
ਤੇ ਕਰਿਓ like, share, comment.
Like, share.
Video ਦੇਖਣ ਲਈ ਧੰਨਵਾਦ।
ਧੰਨਵਾਦ।